ਤੁਹਾਡਾ ਸਵਾਗਤ ਹੈ ਸਾਡੇ ਚੈਨਲ ਤੇ। ਇਹ ਵੀਡੀਓ ਵਿੱਚ ਤੁਹਾਨੂੰ ਮਿਲੇਗਾ ਕੈਨੇਡਾ ਇਮੀਗ੍ਰੇਸ਼ਨ ਦਾ ਵੱਡਾ ਧਮਾਕਾ, 5 ਫਰਵਰੀ ਤੋਂ ਲਾਗੂ 10 ਵੱਡੇ ਫੈਸਲੇ, ਹਰ ਕਿਸੇ ਲਈ ਜ਼ਰੂਰੀ ਜਾਣਕਾਰੀ। ਅੱਜ ਦੀ ਇਸ ਵੀਡੀਓ ਵਿੱਚ ਅਸੀਂ ਜਿਸ ਵਿਸ਼ੇ ਤੇ ਗੱਲ ਕਰਨ ਜਾ ਰਹੇ ਹਾਂ, ਇਹ ਸਿਰਫ ਇੱਕ ਖਬਰ ਨਹੀਂ ਹੈ, ਬਲਕਿ ਪੰਜਾਬ ਦੇ ਹਰ ਉਸ ਘਰ ਦੀ ਕਹਾਣੀ ਹੈ ਜਿਨ੍ਹਾਂ ਨੇ ਕੈਨੇਡਾ ਜਾਣ ਦੇ ਸੁਪਨੇ ਆਪਣੀਆਂ ਅੱਖਾਂ ਵਿੱਚ ਸੰਜੋਏ ਹੋਏ ਹਨ। ਕੈਨੇਡਾ, ਜਿਸ ਨੂੰ ਅਸੀਂ ਦੂਜਾ ਪੰਜਾਬ ਕਹਿੰਦੇ ਹਾਂ, ਅੱਜ ਉੱਥੋਂ ਦੀ ਸਰਕਾਰ ਵੱਲੋਂ ਲਏ ਗਏ ਸਖਤ ਫੈਸਲਿਆਂ ਕਾਰਨ ਚਰਚਾ ਦਾ ਵਿਸ਼ਾ ਬਣਿਆ ਹੋਇਆ ਹੈ। 5 ਫਰਵਰੀ ਦੀ ਤਾਰੀਖ ਇਮੀਗ੍ਰੇਸ਼ਨ ਦੇ ਇਤਿਹਾਸ ਵਿੱਚ ਇੱਕ ਵੱਡੇ ਬਦਲਾਅ ਦੇ ਰੂਪ ਵਿੱਚ ਦਰਜ ਹੋਣ ਜਾ ਰਹੀ ਹੈ, ਕਿਉਂਕਿ ਕੈਨੇਡਾ ਸਰਕਾਰ ਨੇ ਅਚਾਨਕ ਅਜਿਹੇ 10 ਵੱਡੇ ਫੈਸਲੇ ਲੈ ਲਏ ਹਨ, ਜਿਨ੍ਹਾਂ ਨੇ ਵਿਦਿਆਰਥੀਆਂ, ਉਹਨਾਂ ਦੇ ਮਾਪਿਆਂ ਅਤੇ ਉੱਥੇ ਪੱਕੇ ਹੋਣ ਦੀ ਉਡੀਕ ਕਰ ਰਹੇ ਹਜ਼ਾਰਾਂ ਲੋਕਾਂ ਦੀ ਨੀਂਦ ਉਡਾ ਦਿੱਤੀ ਹੈ। ਇਹ ਧਮਾਕਾ ਇੰਨਾ ਜ਼ਬਰਦਸਤ ਹੈ ਕਿ ਇਸ ਦੀ ਗੂੰਜ ਪੰਜਾਬ ਦੇ ਪਿੰਡਾਂ ਤੋਂ ਲੈ ਕੇ ਕੈਨੇਡਾ ਦੇ ਵੱਡੇ ਸ਼ਹਿਰਾਂ ਤੱਕ ਸੁਣਾਈ ਦੇ ਰਹੀ ਹੈ। ਅੱਜ ਅਸੀਂ ਤੁਹਾਨੂੰ ਬਾਰੀਕੀ ਨਾਲ ਸਮਝਾਵਾਂਗੇ ਕਿ ਇਹ ਨਵੇਂ ਨਿਯਮ ਕੀ ਹਨ, ਇਹਨਾਂ ਦਾ ਤੁਹਾਡੀ ਜੇਬ ਤੇ, ਤੁਹਾਡੇ ਵੀਜ਼ੇ ਤੇ ਅਤੇ ਤੁਹਾਡੇ ਭਵਿੱਖ ਤੇ ਕੀ ਅਸਰ ਪੈਣ ਵਾਲਾ ਹੈ। ਜੇਕਰ ਤੁਸੀਂ ਜਾਂ ਤੁਹਾਡਾ ਕੋਈ ਆਪਣਾ ਕੈਨੇਡਾ ਜਾਣ ਦੀ ਤਿਆਰੀ ਕਰ ਰਿਹਾ ਹੈ ਜਾਂ ਉੱਥੇ ਪਹਿਲਾਂ ਤੋਂ ਮੌਜੂਦ ਹੈ, ਤਾਂ ਇਹ ਜਾਣਕਾਰੀ ਤੁਹਾਡੇ ਲਈ ਸਾਹ ਜਿੰਨੀ ਜ਼ਰੂਰੀ ਹੈ। ਇਸ ਵੀਡੀਓ ਦੇ ਅੰਤ ਤੱਕ ਸਾਡੇ ਨਾਲ ਜੁੜੇ ਰਹੋ, ਕਿਉਂਕਿ ਅਸੀਂ ਸਿਰਫ ਨਿਯਮ ਹੀ ਨਹੀਂ ਦੱਸਾਂਗੇ, ਬਲਕਿ ਇਹ ਵੀ ਦੱਸਾਂਗੇ ਕਿ ਹੁਣ ਅੱਗੇ ਦਾ ਰਸਤਾ ਕਿਹੜਾ ਹੈ। ਸਭ ਤੋਂ ਪਹਿਲਾਂ ਸਾਨੂੰ ਇਹ ਸਮਝਣਾ ਪਵੇਗਾ ਕਿ ਕੈਨੇਡਾ ਸਰਕਾਰ ਨੂੰ ਇੰਨੇ ਸਖਤ ਕਦਮ ਚੁੱਕਣ ਦੀ ਲੋੜ ਕਿਉਂ ਪਈ, ਕਿਉਂਕਿ ਬਿਨਾਂ ਪਿਛੋਕੜ ਜਾਣੇ ਅਸੀਂ ਭਵਿੱਖ ਦਾ ਅੰਦਾਜ਼ਾ ਨਹੀਂ ਲਗਾ ਸਕਦੇ। ਪਿਛਲੇ ਕੁਝ ਸਾਲਾਂ ਵਿੱਚ, ਖਾਸ ਕਰਕੇ ਕੋਵਿਡ ਤੋਂ ਬਾਅਦ, ਕੈਨੇਡਾ ਵਿੱਚ ਅੰਤਰਰਾਸ਼ਟਰੀ ਵਿਦਿਆਰਥੀਆਂ ਅਤੇ ਆਰਜ਼ੀ ਰਿਹਾਇਸ਼ੀਆਂ ਦੀ ਗਿਣਤੀ ਵਿੱਚ ਬੇਤਹਾਸ਼ਾ ਵਾਧਾ ਹੋਇਆ ਹੈ। ਜਿੱਥੇ ਇਹ ਵਾਧਾ ਕੈਨੇਡਾ ਦੀ ਆਰਥਿਕਤਾ ਲਈ ਚੰਗਾ ਸੀ, ਉੱਥੇ ਹੀ ਇਸਨੇ ਹਾਊਸਿੰਗ ਸੰਕਟ, ਮਹਿੰਗਾਈ ਅਤੇ ਨੌਕਰੀਆਂ ਦੀ ਘਾਟ ਵਰਗੀਆਂ ਗੰਭੀਰ ਸਮੱਸਿਆਵਾਂ ਨੂੰ ਜਨਮ ਦਿੱਤਾ ਹੈ। ਟੋਰਾਂਟੋ, ਬਰੈਂਪਟਨ ਅਤੇ ਸਰੀ ਵਰਗੇ ਸ਼ਹਿਰਾਂ ਵਿੱਚ ਹਾਲਾਤ ਇਹ ਬਣ ਗਏ ਹਨ ਕਿ ਇੱਕ-ਇੱਕ ਬੇਸਮੈਂਟ ਵਿੱਚ 10-10 ਵਿਦਿਆਰਥੀ ਰਹਿਣ ਲਈ ਮਜਬੂਰ ਹਨ ਅਤੇ ਨੌਕਰੀਆਂ ਲਈ ਲੰਬੀਆਂ ਲਾਈਨਾਂ ਲੱਗ ਰਹੀਆਂ ਹਨ। ਸਰਕਾਰ ਤੇ ਆਪਣੇ ਨਾਗਰਿਕਾਂ ਵੱਲੋਂ ਦਬਾਅ ਸੀ ਕਿ ਉਹ ਇਸ ਭੀੜ ਨੂੰ ਕੰਟਰੋਲ ਕਰੇ ਅਤੇ ਸਿਸਟਮ ਨੂੰ ਮੁੜ ਲੀਹ ਤੇ ਲਿਆਵੇ। ਇਸੇ ਦਬਾਅ ਦੇ ਚਲਦਿਆਂ ਇਮੀਗ੍ਰੇਸ਼ਨ ਮੰਤਰੀ ਨੇ 5 ਫਰਵਰੀ ਤੋਂ ਲਾਗੂ ਹੋਣ ਵਾਲੇ ਇਹਨਾਂ ਨਵੇਂ ਨਿਯਮਾਂ ਦਾ ਐਲਾਨ ਕੀਤਾ ਹੈ, ਜੋ ਕਿ ਇੱਕ ਤਰ੍ਹਾਂ ਨਾਲ ਇਮੀਗ੍ਰੇਸ਼ਨ ਪ੍ਰਣਾਲੀ ਦੀ ਸਫਾਈ ਮੁਹਿੰਮ ਹੈ। ਇਹ ਫੈਸਲੇ ਅਚਾਨਕ ਜ਼ਰੂਰ ਲੱਗ ਸਕਦੇ ਹਨ, ਪਰ ਇਹ ਕੈਨੇਡਾ ਦੇ ਸਿਸਟਮ ਨੂੰ ਬਚਾਉਣ ਲਈ ਲਏ ਗਏ ਹਨ, ਭਾਵੇਂ ਇਸ ਦਾ ਖਮਿਆਜ਼ਾ ਸਾਡੇ ਪੰਜਾਬੀ ਭਾਈਚਾਰੇ ਨੂੰ ਸਭ ਤੋਂ ਵੱਧ ਭੁਗਤਣਾ ਪੈ ਰਿਹਾ ਹੈ। ਹੁਣ ਉਹ ਜ਼ਮਾਨਾ ਲੱਦ ਗਿਆ ਜਦੋਂ ਸਿਰਫ ਫੀਸ ਭਰ ਕੇ ਅਤੇ ਜਹਾਜ਼ ਚੜ੍ਹ ਕੇ ਕੈਨੇਡਾ ਜਾਣਾ ਆਸਾਨ ਸੀ। ਹੁਣ ਹਰ ਕਦਮ ਫੂਕ-ਫੂਕ ਕੇ ਰੱਖਣਾ ਪਵੇਗਾ।
ਇਸ ਵੱਡੇ ਧਮਾਕੇ ਦਾ ਪਹਿਲਾ ਅਤੇ ਸਭ ਤੋਂ ਵੱਡਾ ਫੈਸਲਾ ਸਟੱਡੀ ਪਰਮਿਟ ਕੈਪ, ਯਾਨੀ ਵਿਦਿਆਰਥੀ ਵੀਜ਼ਿਆਂ ਦੀ ਗਿਣਤੀ ਤੇ ਲਗਾਈ ਗਈ ਰੋਕ ਹੈ, ਜੋ ਕਿ ਸਿੱਧੇ ਤੌਰ ਤੇ ਹਜ਼ਾਰਾਂ ਸੁਪਨਿਆਂ ਤੇ ਪਾਣੀ ਫੇਰਨ ਵਾਂਗ ਹੈ। ਸਰਕਾਰ ਨੇ ਐਲਾਨ ਕੀਤਾ ਹੈ ਕਿ ਅਗਲੇ 2 ਸਾਲਾਂ ਲਈ ਅੰਤਰਰਾਸ਼ਟਰੀ ਵਿਦਿਆਰਥੀਆਂ ਦੇ ਵੀਜ਼ਿਆਂ ਦੀ ਗਿਣਤੀ ਵਿੱਚ ਭਾਰੀ ਕਟੌਤੀ ਕੀਤੀ ਜਾਵੇਗੀ, ਜੋ ਕਿ ਪਿਛਲੇ ਸਾਲਾਂ ਦੇ ਮੁਕਾਬਲੇ ਲਗਭਗ 35% ਘੱਟ ਹੋਵੇਗੀ। ਇਸ ਦਾ ਮਤਲਬ ਹੈ ਕਿ ਜਿੱਥੇ ਪਹਿਲਾਂ ਧੜਾਧੜ ਵੀਜ਼ੇ ਲੱਗਦੇ ਸਨ, ਹੁਣ ਉੱਥੇ ਇੱਕ ਸੀਮਾ ਤੈਅ ਕਰ ਦਿੱਤੀ ਗਈ ਹੈ। ਇਹ ਫੈਸਲਾ 5 ਫਰਵਰੀ ਤੋਂ ਸਖਤੀ ਨਾਲ ਲਾਗੂ ਹੋ ਰਿਹਾ ਹੈ ਅਤੇ ਇਸ ਦੇ ਤਹਿਤ ਹਰ ਸੂਬੇ ਨੂੰ ਵੀਜ਼ਿਆਂ ਦਾ ਇੱਕ ਕੋਟਾ ਦਿੱਤਾ ਗਿਆ ਹੈ। ਸਭ ਤੋਂ ਵੱਧ ਨੁਕਸਾਨ ਓਨਟਾਰੀਓ ਅਤੇ ਬ੍ਰਿਟਿਸ਼ ਕੋਲੰਬੀਆ ਵਰਗੇ ਸੂਬਿਆਂ ਨੂੰ ਹੋਵੇਗਾ, ਜਿੱਥੇ ਸਭ ਤੋਂ ਵੱਧ ਪੰਜਾਬੀ ਵਿਦਿਆਰਥੀ ਜਾਂਦੇ ਹਨ। ਇਸ ਕਟੌਤੀ ਦਾ ਸਿੱਧਾ ਅਸਰ ਇਹ ਹੋਵੇਗਾ ਕਿ ਹੁਣ ਦਾਖਲਾ ਮਿਲਣਾ ਔਖਾ ਹੋ ਜਾਵੇਗਾ, ਕਾਲਜਾਂ ਵਿੱਚ ਸੀਟਾਂ ਘਟ ਜਾਣਗੀਆਂ ਅਤੇ ਮੁਕਾਬਲਾ ਬਹੁਤ ਜ਼ਿਆਦਾ ਵੱਧ ਜਾਵੇਗਾ। ਜਿਹੜੇ ਏਜੰਟ ਪਹਿਲਾਂ ਕਹਿੰਦੇ ਸਨ ਕਿ ਵੀਜ਼ਾ ਗਾਰੰਟੀ ਹੈ, ਹੁਣ ਉਹ ਵੀ ਹੱਥ ਖੜ੍ਹੇ ਕਰ ਰਹੇ ਹਨ। ਇਹ ਫੈਸਲਾ ਉਹਨਾਂ ਮਾਪਿਆਂ ਲਈ ਬਹੁਤ ਵੱਡਾ ਝਟਕਾ ਹੈ, ਜਿਨ੍ਹਾਂ ਨੇ ਆਪਣੇ ਬੱਚਿਆਂ ਨੂੰ ਬਾਹਰ ਭੇਜਣ ਲਈ ਕਰਜ਼ੇ ਚੁੱਕੇ ਹੋਏ ਸਨ ਜਾਂ ਜ਼ਮੀਨਾਂ ਵੇਚਣ ਦੀ ਤਿਆਰੀ ਕਰ ਰਹੇ ਸਨ, ਕਿਉਂਕਿ ਹੁਣ ਵੀਜ਼ਾ ਲੱਗਣ ਦੀ ਦਰ ਪਹਿਲਾਂ ਵਾਂਗ ਯਕੀਨੀ ਨਹੀਂ ਰਹੀ। ਦੂਜਾ ਵੱਡਾ ਫੈਸਲਾ, ਜੋ ਕਿ ਪਹਿਲੇ ਫੈਸਲੇ ਨਾਲ ਹੀ ਜੁੜਿਆ ਹੋਇਆ ਹੈ ਅਤੇ 5 ਫਰਵਰੀ ਤੋਂ ਬਹੁਤ ਅਹਿਮ ਹੋ ਗਿਆ ਹੈ, ਉਹ ਹੈ ਪ੍ਰੋਵਿੰਸ਼ੀਅਲ ਅਟੈਸਟੇਸ਼ਨ ਲੈਟਰ, ਪਾਲ ਦੀ ਲੋੜ। ਪਹਿਲਾਂ ਵਿਦਿਆਰਥੀ ਸਿਰਫ ਕਾਲਜ ਤੋਂ ਆਫਰ ਲੈਟਰ ਲੈ ਕੇ ਅੰਬੈਸੀ ਵਿੱਚ ਫਾਈਲ ਲਗਾ ਦਿੰਦੇ ਸਨ, ਪਰ ਹੁਣ ਅਜਿਹਾ ਨਹੀਂ ਹੋਵੇਗਾ। ਹੁਣ ਤੁਹਾਨੂੰ ਫਾਈਲ ਲਗਾਉਣ ਤੋਂ ਪਹਿਲਾਂ ਸਬੰਧਤ ਸੂਬੇ ਜਾਂ ਪ੍ਰੋਵਿੰਸ ਤੋਂ ਇੱਕ ਤਸਦੀਕੀ ਪੱਤਰ, ਅਟੈਸਟੇਸ਼ਨ ਲੈਟਰ, ਲੈਣਾ ਪਵੇਗਾ, ਜੋ ਇਹ ਸਾਬਤ ਕਰੇਗਾ ਕਿ ਤੁਸੀਂ ਉਸ ਸੂਬੇ ਦੇ ਤੈਅ ਕੀਤੇ ਹੋਏ ਕੋਟੇ ਦੇ ਅੰਦਰ ਆਉਂਦੇ ਹੋ। ਇਸ ਨਵੀਂ ਪ੍ਰਕਿਰਿਆ ਨੇ ਪੂਰੇ ਸਿਸਟਮ ਵਿੱਚ ਇੱਕ ਵੱਡੀ ਰੁਕਾਵਟ ਪੈਦਾ ਕਰ ਦਿੱਤੀ ਹੈ। ਵਿਦਿਆਰਥੀ ਅਤੇ ਏਜੰਟ ਦੋਵੇਂ ਹੀ ਭੰਬਲਭੂਸੇ ਵਿੱਚ ਹਨ ਕਿ ਇਹ ਲੈਟਰ ਕਿਵੇਂ ਮਿਲੇਗਾ, ਕਿੰਨਾ ਸਮਾਂ ਲੱਗੇਗਾ ਅਤੇ ਕੀ ਇਸ ਦੀ ਕੋਈ ਵਾਧੂ ਫੀਸ ਹੋਵੇਗੀ। ਕਈ ਵਿਦਿਆਰਥੀਆਂ ਦੀਆਂ ਫਾਈਲਾਂ ਜੋ ਤਿਆਰ ਪਈਆਂ ਸਨ, ਉਹ ਹੁਣ ਇਸ ਲੈਟਰ ਕਰਕੇ ਰੁਕ ਗਈਆਂ ਹਨ। ਇਹ ਫੈਸਲਾ ਅਸਲ ਵਿੱਚ ਫਰਜ਼ੀਵਾੜੇ ਨੂੰ ਰੋਕਣ ਅਤੇ ਗਿਣਤੀ ਨੂੰ ਕੰਟਰੋਲ ਕਰਨ ਲਈ ਲਿਆ ਗਿਆ ਹੈ, ਪਰ ਇਸਨੇ ਇਮਾਨਦਾਰ ਵਿਦਿਆਰਥੀਆਂ ਲਈ ਵੀ ਪਰੇਸ਼ਾਨੀ ਖੜ੍ਹੀ ਕਰ ਦਿੱਤੀ ਹੈ। ਹੁਣ ਦਾਖਲਾ ਪ੍ਰਕਿਰਿਆ ਲੰਬੀ ਹੋ ਜਾਵੇਗੀ ਅਤੇ ਜਦੋਂ ਤੱਕ ਸੂਬੇ ਆਪਣੇ ਸਿਸਟਮ ਨੂੰ ਪੂਰੀ ਤਰ੍ਹਾਂ ਤਿਆਰ ਨਹੀਂ ਕਰ ਲੈਂਦੇ, ਉਦੋਂ ਤੱਕ ਵੀਜ਼ਾ ਪ੍ਰੋਸੈਸਿੰਗ ਦੀ ਰਫ਼ਤਾਰ ਬਹੁਤ ਧੀਮੀ ਰਹਿਣ ਵਾਲੀ ਹੈ, ਜਿਸ ਨਾਲ ਵਿਦਿਆਰਥੀਆਂ ਦਾ ਕੀਮਤੀ ਸਮਾਂ ਅਤੇ ਸਬਰ ਦੋਵੇਂ ਪਰਖੇ ਜਾਣਗੇ। ਤੀਜਾ ਫੈਸਲਾ ਸਭ ਤੋਂ ਵੱਧ ਭਾਵੁਕ ਅਤੇ ਦਿਲ ਤੋੜਨ ਵਾਲਾ ਹੈ, ਖਾਸ ਕਰਕੇ ਪੰਜਾਬੀਆਂ ਲਈ ਜੋ ਵਿਆਹ ਕਰਕੇ ਕੈਨੇਡਾ ਜਾਣ ਦਾ ਰਸਤਾ ਅਪਣਾਉਂਦੇ ਸਨ। 5 ਫਰਵਰੀ ਤੋਂ ਲਾਗੂ ਹੋ ਰਹੇ ਨਿਯਮਾਂ ਤਹਿਤ ਸਪਾਊਸਲ ਓਪਨ ਵਰਕ ਪਰਮਿਟ ਵਿੱਚ ਬਹੁਤ ਵੱਡੀ ਤਬਦੀਲੀ ਕੀਤੀ ਗਈ ਹੈ।
ਹੁਣ ਅੰਡਰਗ੍ਰੈਜੂਏਟ ਜਾਂ ਕਾਲਜ ਡਿਪਲੋਮਾ ਕਰਨ ਵਾਲੇ ਵਿਦਿਆਰਥੀਆਂ ਦੇ ਜੀਵਨ ਸਾਥੀ ਨੂੰ ਵਰਕ ਪਰਮਿਟ ਨਹੀਂ ਮਿਲੇਗਾ। ਸਿਰਫ ਮਾਸਟਰਜ਼, ਡਾਕਟਰੀ ਜਾਂ ਕੁਝ ਖਾਸ ਪੇਸ਼ੇਵਰ ਕੋਰਸ ਕਰਨ ਵਾਲੇ ਵਿਦਿਆਰਥੀਆਂ ਦੇ ਪਤੀ ਜਾਂ ਪਤਨੀ ਹੀ ਹੁਣ ਕੈਨੇਡਾ ਜਾ ਸਕਣਗੇ। ਇਸ ਫੈਸਲੇ ਨੇ ਹਜ਼ਾਰਾਂ ਜੋੜਿਆਂ ਦੇ ਸੁਪਨੇ ਚਕਨਾਚੂਰ ਕਰ ਦਿੱਤੇ ਹਨ। ਪੰਜਾਬ ਵਿੱਚ ਅਕਸਰ ਦੇਖਿਆ ਜਾਂਦਾ ਸੀ ਕਿ ਲੜਕੀ ਪੜ੍ਹਾਈ ਦੇ ਆਧਾਰ ਤੇ ਜਾਂਦੀ ਸੀ ਅਤੇ ਲੜਕਾ ਵਰਕ ਪਰਮਿਟ ਤੇ ਨਾਲ ਜਾਂਦਾ ਸੀ, ਜਿਸ ਨਾਲ ਦੋਵਾਂ ਦਾ ਗੁਜ਼ਾਰਾ ਅਤੇ PR ਸੌਖੀ ਹੋ ਜਾਂਦੀ ਸੀ। ਪਰ ਹੁਣ ਇਹ ਦਰਵਾਜ਼ਾ ਲਗਭਗ ਬੰਦ ਹੋ ਗਿਆ ਹੈ। ਇਹ ਫੈਸਲਾ ਪਰਿਵਾਰਾਂ ਨੂੰ ਵੱਖ ਕਰਨ ਵਾਲਾ ਹੈ ਅਤੇ ਇਸ ਨਾਲ ਸਮਾਜਿਕ ਰਿਸ਼ਤਿਆਂ ਤੇ ਵੀ ਗਹਿਰਾ ਅਸਰ ਪਵੇਗਾ। ਉਹ ਲੋਕ ਜਿਨ੍ਹਾਂ ਨੇ ਹਾਲ ਹੀ ਵਿੱਚ ਵਿਆਹ ਕੀਤੇ ਸਨ ਜਾਂ ਮੰਗਣੀਆਂ ਕੀਤੀਆਂ ਸਨ, ਉਹ ਹੁਣ ਡੂੰਘੀ ਚਿੰਤਾ ਵਿੱਚ ਹਨ, ਕਿਉਂਕਿ ਹੁਣ ਜਾਂ ਤਾਂ ਦੋਵਾਂ ਨੂੰ ਵੱਖ ਰਹਿਣਾ ਪਵੇਗਾ ਜਾਂ ਫਿਰ ਦੋਵਾਂ ਨੂੰ ਉੱਚ ਪੱਧਰ ਦੀ ਪੜ੍ਹਾਈ ਲਈ ਯੋਗਤਾ ਹਾਸਲ ਕਰਨੀ ਪਵੇਗੀ, ਜੋ ਕਿ ਹਰ ਕਿਸੇ ਲਈ ਸੰਭਵ ਨਹੀਂ ਹੈ। ਚੌਥਾ ਫੈਸਲਾ ਪੋਸਟ ਗ੍ਰੈਜੂਏਸ਼ਨ ਵਰਕ ਪਰਮਿਟ PGWP ਨਾਲ ਸੰਬੰਧਿਤ ਹੈ, ਜੋ ਕਿ ਵਿਦਿਆਰਥੀਆਂ ਲਈ ਕੈਨੇਡਾ ਵਿੱਚ ਪੱਕੇ ਹੋਣ ਦੀ ਪਹਿਲੀ ਪੌੜੀ ਹੁੰਦਾ ਹੈ। ਨਵੇਂ ਨਿਯਮਾਂ ਮੁਤਾਬਕ ਉਹ ਵਿਦਿਆਰਥੀ ਜੋ ਪਬਲਿਕ ਪ੍ਰਾਈਵੇਟ ਪਾਰਟਨਰਸ਼ਿਪ ਵਾਲੇ ਕਾਲਜਾਂ ਵਿੱਚ ਪੜ੍ਹਾਈ ਕਰ ਰਹੇ ਹਨ, ਹੁਣ ਪੜ੍ਹਾਈ ਖਤਮ ਕਰਨ ਤੋਂ ਬਾਅਦ ਵਰਕ ਪਰਮਿਟ ਦੇ ਹੱਕਦਾਰ ਨਹੀਂ ਹੋਣਗੇ। ਪਿਛਲੇ ਕੁਝ ਸਾਲਾਂ ਵਿੱਚ ਬਹੁਤ ਸਾਰੇ ਪ੍ਰਾਈਵੇਟ ਕਾਲਜਾਂ ਨੇ ਸਰਕਾਰੀ ਕਾਲਜਾਂ ਨਾਲ ਸਮਝੌਤੇ ਕਰਕੇ ਵਿਦਿਆਰਥੀਆਂ ਨੂੰ ਦਾਖਲਾ ਦਿੱਤਾ ਸੀ, ਜਿੱਥੇ ਪੜ੍ਹਾਈ ਦਾ ਮਿਆਰ ਘੱਟ ਸੀ ਪਰ ਫੀਸਾਂ ਜ਼ਿਆਦਾ ਸਨ। ਵਿਦਿਆਰਥੀ ਸਿਰਫ ਵਰਕ ਪਰਮਿਟ ਲੈਣ ਲਈ ਇਹਨਾਂ ਕਾਲਜਾਂ ਵਿੱਚ ਦਾਖਲਾ ਲੈਂਦੇ ਸਨ। ਹੁਣ 5 ਫਰਵਰੀ ਤੋਂ ਬਾਅਦ ਸ਼ੁਰੂ ਹੋਣ ਵਾਲੇ ਸੈਸ਼ਨਾਂ ਲਈ ਇਹ ਰਸਤਾ ਬੰਦ ਕਰ ਦਿੱਤਾ ਗਿਆ ਹੈ। ਇਹ ਉਹਨਾਂ ਵਿਦਿਆਰਥੀਆਂ ਲਈ ਬਹੁਤ ਵੱਡਾ ਝਟਕਾ ਹੈ, ਜਿਨ੍ਹਾਂ ਨੇ ਏਜੰਟਾਂ ਦੇ ਕਹਿਣ ਤੇ ਇਹਨਾਂ ਕਾਲਜਾਂ ਵਿੱਚ ਫੀਸਾਂ ਭਰ ਦਿੱਤੀਆਂ ਸਨ। ਹੁਣ ਉਹਨਾਂ ਦੀ ਡਿਗਰੀ ਤਾਂ ਪੂਰੀ ਹੋ ਜਾਵੇਗੀ, ਪਰ ਉਸ ਤੋਂ ਬਾਅਦ ਕੰਮ ਕਰਨ ਦਾ ਵੀਜ਼ਾ ਨਹੀਂ ਮਿਲੇਗਾ, ਜਿਸ ਦਾ ਮਤਲਬ ਹੈ ਕਿ PR ਦੀ ਉਮੀਦ ਖਤਮ। ਇਸ ਫੈਸਲੇ ਦਾ ਮਕਸਦ ਸਿੱਖਿਆ ਦੇ ਮਿਆਰ ਨੂੰ ਸੁਧਾਰਨਾ ਅਤੇ ਸਿਰਫ ਪੈਸੇ ਕਮਾਉਣ ਵਾਲੀਆਂ ਦੁਕਾਨਾਂ ਬਣ ਚੁੱਕੇ ਕਾਲਜਾਂ ਨੂੰ ਨੱਥ ਪਾਉਣਾ ਹੈ, ਪਰ ਇਸ ਦੀ ਮਾਰ ਭੋਲੇ-ਭਾਲੇ ਵਿਦਿਆਰਥੀਆਂ ਤੇ ਪੈ ਰਹੀ ਹੈ। ਪੰਜਵਾਂ ਫੈਸਲਾ ਆਰਥਿਕ ਬੋਝ ਨਾਲ ਜੁੜਿਆ ਹੋਇਆ ਹੈ, ਜਿਸ ਨੇ ਪਹਿਲਾਂ ਹੀ ਮਹਿੰਗਾਈ ਦੀ ਮਾਰ ਝੱਲ ਰਹੇ ਮਾਪਿਆਂ ਦਾ ਲੱਕ ਤੋੜ ਦਿੱਤਾ ਹੈ। ਹਾਲਾਂਕਿ ਇਹ ਐਲਾਨ ਥੋੜ੍ਹਾ ਪਹਿਲਾਂ ਹੋਇਆ ਸੀ, ਪਰ ਇਸ ਦਾ ਪੂਰਾ ਪ੍ਰਭਾਵ ਹੁਣ ਦੇਖਣ ਨੂੰ ਮਿਲ ਰਿਹਾ ਹੈ। ਵਿਦਿਆਰਥੀਆਂ ਲਈ GIC ਦੀ ਰਕਮ, ਜੋ ਪਹਿਲਾਂ $10,000 ਸੀ, ਉਸ ਨੂੰ ਵਧਾ ਕੇ $20,635 ਕਰ ਦਿੱਤਾ ਗਿਆ ਹੈ। 5 ਫਰਵਰੀ ਦੇ ਆਸ-ਪਾਸ ਫਾਈਲਾਂ ਲਗਾਉਣ ਵਾਲੇ ਹਰ ਨਵੇਂ ਵਿਦਿਆਰਥੀ ਨੂੰ ਇਹ ਵਧੀ ਹੋਈ ਰਕਮ ਦਿਖਾਉਣੀ ਪੈ ਰਹੀ ਹੈ। ਭਾਰਤੀ ਕਰੰਸੀ ਮੁਤਾਬਕ ਇਹ ਰਕਮ ਲਗਭਗ 6 ਲੱਖ ਤੋਂ ਸਿੱਧੀ 13 ਘਟਾਓ 14 ਲੱਖ ਰੁਪਏ ਤੱਕ ਪਹੁੰਚ ਗਈ ਹੈ। ਫੀਸ ਵੱਖਰੀ ਅਤੇ GIC।
ਵੱਖਰੀ। ਕੁੱਲ ਮਿਲਾ ਕੇ ਇੱਕ ਵਿਦਿਆਰਥੀ ਨੂੰ ਕੈਨੇਡਾ ਭੇਜਣ ਦਾ ਖਰਚਾ ਹੁਣ 25 ਤੋਂ 30 ਲੱਖ ਰੁਪਏ ਹੋ ਗਿਆ ਹੈ। ਇੱਕ ਆਮ ਕਿਸਾਨ ਜਾਂ ਮੁਲਾਜ਼ਮ ਪਰਿਵਾਰ ਲਈ ਇੰਨੀ ਵੱਡੀ ਰਕਮ ਇਕੱਠੀ ਕਰਨਾ ਕੋਈ ਖਾਲਾ ਜੀ ਦਾ ਵਾੜਾ ਨਹੀਂ ਹੈ। ਬਹੁਤ ਸਾਰੇ ਪਰਿਵਾਰਾਂ ਨੂੰ ਹੁਣ ਆਪਣੀਆਂ ਜ਼ਮੀਨਾਂ ਗਹਿਣੇ ਰੱਖਣੀਆਂ ਪੈ ਰਹੀਆਂ ਹਨ ਜਾਂ ਮੋਟੇ ਵਿਆਜ ਤੇ ਕਰਜ਼ਾ ਚੁੱਕਣਾ ਪੈ ਰਿਹਾ ਹੈ। ਸਰਕਾਰ ਦਾ ਤਰਕ ਹੈ ਕਿ ਕੈਨੇਡਾ ਵਿੱਚ ਮਹਿੰਗਾਈ ਵੱਧ ਗਈ ਹੈ ਅਤੇ ਵਿਦਿਆਰਥੀ ਭੁੱਖੇ ਨਾ ਮਰਨ, ਇਸ ਲਈ ਇਹ ਜ਼ਰੂਰੀ ਹੈ। ਪਰ ਜ਼ਮੀਨੀ ਹਕੀਕਤ ਇਹ ਹੈ ਕਿ ਇਸਨੇ ਗਰੀਬ ਅਤੇ ਮੱਧ ਵਰਗ ਦੇ ਹੁਸ਼ਿਆਰ ਬੱਚਿਆਂ ਲਈ ਕੈਨੇਡਾ ਦੇ ਦਰਵਾਜ਼ੇ ਬੰਦ ਕਰਨ ਦੀ ਕੋਸ਼ਿਸ਼ ਕੀਤੀ ਹੈ। ਛੇਵਾਂ ਫੈਸਲਾ ਉਹਨਾਂ ਲੋਕਾਂ ਲਈ ਹੈ ਜੋ ਵਿਜ਼ਿਟਰ ਵੀਜ਼ੇ ਤੇ ਕੈਨੇਡਾ ਜਾ ਕੇ ਉਸ ਨੂੰ ਵਰਕ ਪਰਮਿਟ ਵਿੱਚ ਬਦਲਵਾਉਣ ਦੀ ਸੋਚ ਰਹੇ ਸਨ। ਪਿਛਲੇ ਕੁਝ ਸਮੇਂ ਤੋਂ ਇਹ ਰੁਝਾਨ ਬਹੁਤ ਵੱਧ ਗਿਆ ਸੀ ਕਿ ਲੋਕ ਟੂਰਿਸਟ ਬਣ ਕੇ ਜਾਂਦੇ ਸਨ ਅਤੇ ਉੱਥੇ ਜਾ ਕੇ ਨੌਕਰੀ ਲੱਭ ਕੇ ਵਰਕ ਪਰਮਿਟ ਲੈ ਲੈਂਦੇ ਸਨ। ਪਰ ਹੁਣ ਕੈਨੇਡਾ ਸਰਕਾਰ ਨੇ ਇਸ ਨੀਤੀ ਨੂੰ ਵੀ ਸਖਤੀ ਨਾਲ ਘੋਖਣਾ ਸ਼ੁਰੂ ਕਰ ਦਿੱਤਾ ਹੈ ਅਤੇ ਇਸ ਨੂੰ ਬੰਦ ਕਰਨ ਦਾ ਇਸ਼ਾਰਾ ਕਰ ਦਿੱਤਾ ਹੈ। 5 ਫਰਵਰੀ ਤੋਂ ਬਾਅਦ ਵਿਜ਼ਿਟਰ ਵੀਜ਼ਾ ਤੋਂ ਵਰਕ ਪਰਮਿਟ ਵਿੱਚ ਤਬਦੀਲੀ ਬਹੁਤ ਮੁਸ਼ਕਲ ਅਤੇ ਕਈ ਮਾਮਲਿਆਂ ਵਿੱਚ ਨਾਮੁਮਕਿਨ ਕਰ ਦਿੱਤੀ ਗਈ ਹੈ। ਇਮੀਗ੍ਰੇਸ਼ਨ ਅਧਿਕਾਰੀ ਹੁਣ ਏਅਰਪੋਰਟ ਤੇ ਹੀ ਸਖਤ ਸਵਾਲ-ਜਵਾਬ ਕਰ ਰਹੇ ਹਨ ਅਤੇ ਜੇਕਰ ਉਹਨਾਂ ਨੂੰ ਸ਼ੱਕ ਹੁੰਦਾ ਹੈ ਕਿ ਤੁਸੀਂ ਘੁੰਮਣ ਦੀ ਬਜਾਏ ਕੰਮ ਕਰਨ ਆਏ ਹੋ, ਤਾਂ ਤੁਹਾਨੂੰ ਉੱਥੋਂ ਹੀ ਵਾਪਸ ਭੇਜਿਆ ਜਾ ਰਿਹਾ ਹੈ। ਇਹ ਫੈਸਲਾ ਉਹਨਾਂ ਏਜੰਟਾਂ ਲਈ ਵੀ ਚੇਤਾਵਨੀ ਹੈ ਜੋ ਲੋਕਾਂ ਨੂੰ ਗੁੰਮਰਾਹ ਕਰਕੇ ਲੱਖਾਂ ਰੁਪਏ ਠੱਗ ਰਹੇ ਸਨ ਕਿ ਪਹਿਲਾਂ ਵਿਜ਼ਿਟਰ ਤੇ ਚੱਲੋ, ਬਾਅਦ 'ਚ ਵਰਕ ਪਰਮਿਟ ਕਰਵਾ ਦਿਆਂਗੇ। ਹੁਣ ਅਜਿਹੇ ਕੱਚੇ ਰਸਤੇ ਅਪਣਾਉਣੇ ਖਤਰੇ ਤੋਂ ਖਾਲੀ ਨਹੀਂ ਹਨ ਅਤੇ ਇਸ ਨਾਲ ਤੁਹਾਡਾ ਪੈਸਾ ਅਤੇ ਰਿਕਾਰਡ ਦੋਵੇਂ ਖਰਾਬ ਹੋ ਸਕਦੇ ਹਨ। ਸੱਤਵਾਂ ਅਹਿਮ ਫੈਸਲਾ ਭਾਸ਼ਾ ਅਤੇ ਅਕਾਦਮਿਕ ਮਿਆਰਾਂ ਨੂੰ ਲੈ ਕੇ ਹੈ। ਕੈਨੇਡਾ ਸਰਕਾਰ ਨੇ ਮਹਿਸੂਸ ਕੀਤਾ ਹੈ ਕਿ ਬਹੁਤ ਸਾਰੇ ਵਿਦਿਆਰਥੀ ਅਜਿਹੇ ਆ ਰਹੇ ਹਨ ਜਿਨ੍ਹਾਂ ਨੂੰ ਨਾ ਤਾਂ ਅੰਗਰੇਜ਼ੀ ਚੰਗੀ ਤਰ੍ਹਾਂ ਆਉਂਦੀ ਹੈ ਅਤੇ ਨਾ ਹੀ ਉਹ ਪੜ੍ਹਾਈ ਵਿੱਚ ਗੰਭੀਰ ਹਨ। ਇਸ ਲਈ ਹੁਣ IELTS ਅਤੇ PTE ਵਰਗੇ ਟੈਸਟਾਂ ਦੀ ਜਾਂਚ ਪਹਿਲਾਂ ਨਾਲੋਂ ਕਿਤੇ ਜ਼ਿਆਦਾ ਸਖਤ ਕਰ ਦਿੱਤੀ ਗਈ ਹੈ। ਸਿਰਫ ਬੈਂਡ ਲੈਣਾ ਹੀ ਕਾਫੀ ਨਹੀਂ ਹੋਵੇਗਾ, ਬਲਕਿ ਇਹ ਯਕੀਨੀ ਬਣਾਇਆ ਜਾਵੇਗਾ ਕਿ ਉਹ ਬੈਂਡ ਅਸਲੀ ਹਨ। ਇਸ ਤੋਂ ਇਲਾਵਾ ਕਾਲਜਾਂ ਨੂੰ ਵੀ ਹਦਾਇਤ ਕੀਤੀ ਗਈ ਹੈ ਕਿ ਉਹ ਸਿਰਫ ਯੋਗ ਵਿਦਿਆਰਥੀਆਂ ਨੂੰ ਹੀ ਦਾਖਲਾ ਦੇਣ। ਜੇਕਰ ਕੋਈ ਵਿਦਿਆਰਥੀ ਕੈਨੇਡਾ ਪਹੁੰਚ ਕੇ ਕਲਾਸਾਂ ਨਹੀਂ ਲਗਾਉਂਦਾ ਜਾਂ ਫੇਲ ਹੁੰਦਾ ਹੈ, ਤਾਂ ਉਸ ਦਾ ਵੀਜ਼ਾ ਰੱਦ ਕਰਕੇ ਉਸ ਨੂੰ ਡਿਪੋਰਟ ਕੀਤਾ ਜਾ ਸਕਦਾ ਹੈ। ਇਹ ਫੈਸਲਾ ਵਿਦਿਆਰਥੀਆਂ ਨੂੰ ਇਹ ਸਮਝਾਉਣ ਲਈ ਹੈ ਕਿ ਕੈਨੇਡਾ ਸਿਰਫ ਕੰਮ ਕਰਨ ਦੀ ਜਗ੍ਹਾ ਨਹੀਂ ਹੈ, ਬਲਕਿ ਜੇਕਰ ਤੁਸੀਂ ਸਟੱਡੀ ਵੀਜ਼ੇ ਤੇ ਆ ਰਹੇ ਹੋ ਤਾਂ ਪੜ੍ਹਾਈ ਤੁਹਾਡੀ ਪਹਿਲੀ ਤਰਜੀਹ ਹੋਣੀ ਚਾਹੀਦੀ ਹੈ। ਨਕਲੀ ਸਰਟੀਫਿਕੇਟਾਂ ਅਤੇ ਫਰਜ਼ੀ ਡਿਗਰੀਆਂ ਦਾ ਕਾਰੋਬਾਰ ਹੁਣ ਠੱਪ ਹੋਣ ਜਾ ਰਿਹਾ ਹੈ, ਜੋ ਕਿ ਲੰਬੇ ਸਮੇਂ ਲਈ ਸਹੀ ਵਿਦਿਆਰਥੀਆਂ ਦੇ ਹੱਕ ਵਿੱਚ ਹੈ।
ਅੱਠਵਾਂ ਫੈਸਲਾ ਹਾਊਸਿੰਗ ਸੰਕਟ ਨੂੰ ਧਿਆਨ ਵਿੱਚ ਰੱਖਦੇ ਹੋਏ ਲਿਆ ਗਿਆ ਹੈ, ਜੋ ਸਿੱਧੇ ਤੌਰ ਤੇ ਵਿਦਿਆਰਥੀਆਂ ਦੀ ਰਿਹਾਇਸ਼ ਨਾਲ ਜੁੜਿਆ ਹੈ। ਸਰਕਾਰ ਨੇ ਕਾਲਜਾਂ ਅਤੇ ਯੂਨੀਵਰਸਿਟੀਆਂ ਨੂੰ ਸਪਸ਼ਟ ਕਰ ਦਿੱਤਾ ਹੈ ਕਿ ਉਹ ਉਨੇ ਹੀ ਵਿਦਿਆਰਥੀ ਬੁਲਾਉਣ ਜਿੰਨਿਆਂ ਦੇ ਰਹਿਣ ਦਾ ਪ੍ਰਬੰਧ ਉਹ ਕਰ ਸਕਦੇ ਹਨ। ਭਵਿੱਖ ਵਿੱਚ ਵੀਜ਼ਾ ਜਾਰੀ ਕਰਨ ਵੇਲੇ ਇਹ ਵੀ ਦੇਖਿਆ ਜਾ ਸਕਦਾ ਹੈ ਕਿ ਜਿਸ ਕਾਲਜ ਵਿੱਚ ਵਿਦਿਆਰਥੀ ਜਾ ਰਿਹਾ ਹੈ, ਕੀ ਉੱਥੇ ਹੋਸਟਲ ਜਾਂ ਰਿਹਾਇਸ਼ ਦੀ ਸਹੂਲਤ ਮੌਜੂਦ ਹੈ। ਹਾਲਾਂਕਿ ਇਹ ਨਿਯਮ ਪੂਰੀ ਤਰ੍ਹਾਂ ਲਾਗੂ ਹੋਣ ਵਿੱਚ ਸਮਾਂ ਲੈ ਸਕਦਾ ਹੈ, ਪਰ ਸਰਕਾਰ ਦੀ ਮਨਸ਼ਾ ਸਾਫ਼ ਹੈ। ਇਸ ਦਾ ਅਸਰ ਇਹ ਹੋਵੇਗਾ ਕਿ ਹੁਣ ਵਿਦਿਆਰਥੀਆਂ ਨੂੰ ਮਹਿੰਗੇ ਹੋਸਟਲਾਂ ਵਿੱਚ ਰਹਿਣਾ ਪੈ ਸਕਦਾ ਹੈ, ਕਿਉਂਕਿ ਸਸਤੀਆਂ ਬੇਸਮੈਂਟਾਂ ਵਾਲਾ ਜੁਗਾੜ ਹੁਣ ਸਰਕਾਰ ਦੀਆਂ ਨਜ਼ਰਾਂ ਵਿੱਚ ਆ ਚੁੱਕਾ ਹੈ। ਇਸ ਨਾਲ ਵਿਦਿਆਰਥੀਆਂ ਦਾ ਮਹੀਨੇਵਾਰ ਖਰਚਾ ਵਧੇਗਾ। ਜਿੱਥੇ ਪਹਿਲਾਂ $500 ਵਿੱਚ ਗੁਜ਼ਾਰਾ ਹੁੰਦਾ ਸੀ, ਹੁਣ ਉੱਥੇ 800 ਤੋਂ $1000 ਕਿਰਾਏ ਲਈ ਹੀ ਰੱਖਣੇ ਪੈਣਗੇ। ਇਹ ਆਰਥਿਕ ਮੋਰਚੇ ਤੇ ਇੱਕ ਹੋਰ ਵੱਡੀ ਸੱਟ ਹੈ। ਨੌਵਾਂ ਫੈਸਲਾ ਧੋਖਾਧੜੀ ਅਤੇ ਫਰਜ਼ੀ ਦਸਤਾਵੇਜ਼ਾਂ ਵਿਰੁੱਧ ਜ਼ੀਰੋ ਟਾਲਰੈਂਸ ਨੀਤੀ ਹੈ। ਪਿਛਲੇ ਸਾਲ 700 ਵਿਦਿਆਰਥੀਆਂ ਦੇ ਡਿਪੋਰਟੇਸ਼ਨ ਦਾ ਮਾਮਲਾ ਸਾਹਮਣੇ ਆਇਆ ਸੀ, ਜਿਨ੍ਹਾਂ ਨੂੰ ਏਜੰਟਾਂ ਨੇ ਫਰਜ਼ੀ ਆਫਰ ਲੈਟਰ ਦਿੱਤੇ ਸਨ। ਉਸ ਘਟਨਾ ਤੋਂ ਸਬਕ ਲੈਂਦੇ ਹੋਏ ਹੁਣ 5 ਫਰਵਰੀ ਤੋਂ ਦਸਤਾਵੇਜ਼ਾਂ ਦੀ ਜਾਂਚ ਦਾ ਤਰੀਕਾ ਬਦਲ ਦਿੱਤਾ ਗਿਆ ਹੈ। ਹੁਣ ਇਮੀਗ੍ਰੇਸ਼ਨ ਵਿਭਾਗ IRCC ਸਿੱਧਾ ਕਾਲਜਾਂ ਨਾਲ ਸੰਪਰਕ ਕਰਕੇ ਹਰ ਇੱਕ ਆਫਰ ਲੈਟਰ LOA ਦੀ ਪੁਸ਼ਟੀ ਕਰੇਗਾ। ਜੇਕਰ ਕਿਸੇ ਵੀ ਪੱਧਰ ਤੇ ਕੋਈ ਹੇਰਾਫੇਰੀ ਪਾਈ ਗਈ, ਤਾਂ ਨਾ ਸਿਰਫ ਵੀਜ਼ਾ ਰੱਦ ਹੋਵੇਗਾ, ਬਲਕਿ ਉਸ ਵਿਦਿਆਰਥੀ ਤੇ 5 ਸਾਲ ਲਈ ਕੈਨੇਡਾ ਆਉਣ ਤੇ ਪਾਬੰਦੀ, ਬੈਨ ਵੀ ਲੱਗ ਸਕਦੀ ਹੈ। ਇਹ ਬਹੁਤ ਜ਼ਰੂਰੀ ਜਾਣਕਾਰੀ ਹੈ ਕਿ ਤੁਸੀਂ ਆਪਣੇ ਏਜੰਟ ਤੇ ਅੰਨ੍ਹਾ ਵਿਸ਼ਵਾਸ ਨਾ ਕਰੋ। ਆਪਣੇ ਕਾਲਜ ਦੀ ਵੈਬਸਾਈਟ ਤੇ ਜਾ ਕੇ ਖੁਦ ਚੈੱਕ ਕਰੋ ਅਤੇ ਆਪਣੀ ID ਅਤੇ ਪਾਸਵਰਡ ਆਪਣੇ ਕੋਲ ਰੱਖੋ। ਇਹ ਸਖਤੀ ਤੁਹਾਡੀ ਸੁਰੱਖਿਆ ਲਈ ਹੈ, ਪਰ ਜੇਕਰ ਅਣਜਾਣੇ ਵਿੱਚ ਵੀ ਤੁਸੀਂ ਗਲਤ ਕਾਗਜ਼ ਲਗਾ ਦਿੱਤੇ, ਤਾਂ ਸਜ਼ਾ ਤੁਹਾਨੂੰ ਹੀ ਭੁਗਤਣੀ ਪਵੇਗੀ। 10ਵਾਂ ਅਤੇ ਆਖਰੀ ਫੈਸਲਾ PR ਦੇ ਰਸਤੇ ਨਾਲ ਜੁੜਿਆ ਹੈ। ਕੈਨੇਡਾ ਨੇ ਹੁਣ ਜਨਰਲ ਡਰਾ ਦੀ ਬਜਾਏ ਕੈਟਾਗਰੀ ਬੇਸਡ ਡਰਾ ਤੇ ਜ਼ੋਰ ਦੇਣਾ ਸ਼ੁਰੂ ਕਰ ਦਿੱਤਾ ਹੈ। ਇਸ ਦਾ ਮਤਲਬ ਹੈ ਕਿ ਸਿਰਫ ਕੈਨੇਡਾ ਪਹੁੰਚ ਕੇ ਸਟੋਰਾਂ ਜਾਂ ਰੈਸਟੋਰੈਂਟਾਂ ਵਿੱਚ ਕੰਮ ਕਰਨ ਨਾਲ ਹੁਣ PR ਨਹੀਂ ਮਿਲੇਗੀ। ਸਰਕਾਰ ਨੂੰ ਹੁਣ ਹੈਲਥ ਕੇਅਰ, ਟਰਾਂਸਪੋਰਟ, ਕੰਸਟਰਕਸ਼ਨ ਅਤੇ ਖੇਤੀਬਾੜੀ ਵਰਗੇ ਖੇਤਰਾਂ ਵਿੱਚ ਬੰਦਿਆਂ ਦੀ ਲੋੜ ਹੈ। ਇਸ ਤੋਂ ਇਲਾਵਾ ਫ੍ਰੈਂਚ ਭਾਸ਼ਾ ਜਾਣਨ ਵਾਲਿਆਂ ਨੂੰ ਪਹਿਲ ਦਿੱਤੀ ਜਾ ਰਹੀ ਹੈ। 5 ਫਰਵਰੀ ਤੋਂ ਬਾਅਦ ਆਉਣ ਵਾਲੇ ਵਿਦਿਆਰਥੀਆਂ ਨੂੰ ਆਪਣੀ ਪੜ੍ਹਾਈ ਅਤੇ ਕੰਮ ਦੀ ਚੋਣ ਬਹੁਤ ਸੋਚ ਸਮਝ ਕੇ ਕਰਨੀ ਪਵੇਗੀ। ਜੇਕਰ ਤੁਸੀਂ ਅਜਿਹਾ ਕੋਰਸ ਕਰਦੇ ਹੋ ਜਿਸ ਦੀ ਉੱਥੇ ਮੰਗ ਨਹੀਂ ਹੈ, ਤਾਂ ਲੱਖਾਂ ਰੁਪਏ ਲਗਾਉਣ ਤੋਂ ਬਾਅਦ ਵੀ ਤੁਹਾਨੂੰ ਖਾਲੀ ਹੱਥ ਵਾਪਸ ਮੁੜਨਾ ਪੈ ਸਕਦਾ ਹੈ। ਪੁਰਾਣਾ ਫਾਰਮੂਲਾ ਕਿ ਕੁਝ ਵੀ ਕਰ ਲਓ, PR ਹੋ ਹੀ ਜਾਂਦੀ ਹੈ, ਹੁਣ ਪੂਰੀ ਤਰ੍ਹਾਂ ਫੇਲ ਹੋ ਚੁੱਕਾ ਹੈ। ਹੁਣ PR ਸਿਰਫ ਹੁਨਰਮੰਦ ਅਤੇ ਜ਼ਰੂਰਤਮੰਦ ਪੇਸ਼ਿਆਂ ਵਾਲੇ ਲੋਕਾਂ ਨੂੰ ਹੀ ਮਿਲੇਗੀ। ਹੁਣ ਸਵਾਲ ਇਹ ਉੱਠਦਾ ਹੈ ਕਿ ਇੰਨੇ ਸਾਰੇ ਸਖਤ ਫੈਸਲਿਆਂ ਅਤੇ ਬਦਲਾਵਾਂ ਦੇ ਬਾਵਜੂਦ ਕੀ ਕੈਨੇਡਾ ਜਾਣ ਦਾ ਸੁਪਨਾ ਵੇਖਣਾ ਛੱਡ ਦੇਣਾ ਚਾਹੀਦਾ ਹੈ? ਜਵਾਬ ਹੈ ਨਹੀਂ, ਪਰ ਸੁਪਨਾ ਦੇਖਣ ਦਾ ਤਰੀਕਾ ਬਦਲਣਾ ਪਵੇਗਾ। ਇਹ ਸਾਰੇ ਫੈਸਲੇ ਡਰਾਉਣ ਲਈ ਨਹੀਂ, ਬਲਕਿ ਜਾਗਰੂਕ ਕਰਨ ਲਈ ਹਨ। ਕੈਨੇਡਾ ਅਜੇ ਵੀ ਦੁਨੀਆ ਦਾ ਸਭ ਤੋਂ ਵਧੀਆ ਦੇਸ਼ ਹੈ, ਜਿੱਥੇ ਮਿਹਨਤ ਦਾ ਮੁੱਲ ਪੈਂਦਾ ਹੈ, ਪਰ ਹੁਣ ਉੱਥੇ ਭੇਡ-ਚਾਲ ਨਹੀਂ ਚੱਲੇਗੀ। ਮਾਪਿਆਂ ਨੂੰ ਚਾਹੀਦਾ ਹੈ ਕਿ ਉਹ ਆਪਣੇ ਬੱਚਿਆਂ ਨੂੰ ਸਿਰਫ ਜਹਾਜ਼ ਚੜ੍ਹਾਉਣ ਦੀ ਕਾਹਲੀ ਨਾ ਕਰਨ, ਸਗੋਂ ਉਹਨਾਂ ਨੂੰ ਹੁਨਰਮੰਦ ਬਣਾ ਕੇ ਭੇਜਣ। ਵਿਦਿਆਰਥੀਆਂ ਨੂੰ ਸਮਝਣਾ ਪਵੇਗਾ ਕਿ ਪੜ੍ਹਾਈ ਦਾ ਮਤਲਬ ਸਿਰਫ ਕਲਾਸ ਵਿੱਚ ਬੈਠਣਾ ਨਹੀਂ, ਬਲਕਿ ਕੁਝ ਸਿੱਖਣਾ ਹੈ ਜੋ ਭਵਿੱਖ ਵਿੱਚ ਕੰਮ ਆਵੇ। ਇਹ ਸਮਾਂ ਹੈ ਭਾਵਨਾਵਾਂ ਵਿੱਚ ਵਹਿਣ ਦਾ ਨਹੀਂ, ਸਗੋਂ ਦਿਮਾਗ ਨਾਲ ਫੈਸਲੇ ਲੈਣ ਦਾ। ਜੇਕਰ ਤੁਸੀਂ ਸਹੀ ਰਸਤੇ ਤੇ ਹੋ, ਤੁਹਾਡੇ ਕਾਗਜ਼ ਅਸਲੀ ਹਨ, ਤੁਹਾਡੇ ਅੰਦਰ ਮਿਹਨਤ ਕਰਨ ਦਾ ਜਜ਼ਬਾ ਹੈ ਅਤੇ ਤੁਸੀਂ ਨਿਯਮਾਂ ਦੀ ਪਾਲਣਾ ਕਰਦੇ ਹੋ, ਤਾਂ ਕੈਨੇਡਾ ਅੱਜ ਵੀ ਤੁਹਾਡਾ ਸਵਾਗਤ ਕਰੇਗਾ। ਮੁਸ਼ਕਿਲਾਂ ਜ਼ਰੂਰ ਵਧੀਆਂ ਹਨ, ਪਰ ਮਿਹਨਤੀ ਪੰਜਾਬੀਆਂ ਲਈ ਕੋਈ ਵੀ ਰਸਤਾ ਬੰਦ ਨਹੀਂ ਹੁੰਦਾ। ਬਸ ਹੁਣ ਤਿਆਰੀ ਪਹਿਲਾਂ ਨਾਲੋਂ ਜ਼ਿਆਦਾ ਪੱਕੀ ਕਰਨੀ ਪਵੇਗੀ। ਜੇ ਤੁਹਾਨੂੰ ਇਹ ਵੀਡੀਓ ਵਧੀਆ ਲੱਗੀ, ਤਾਂ ਕਿਰਪਾ ਕਰਕੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਤੇ ਵੀਡੀਓ ਨੂੰ ਲਾਈਕ ਜ਼ਰੂਰ ਕਰ ਲਵੋ। ਧੰਨਵਾਦ।